ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਹਰਮਨਦੀਪ ਸਿੰਘ ਹੈ ਅਤੇ ਮੈਂ ਇਹ ਚੈਨਲ ਤੁਹਾਡੇ ਸਾਰਿਆਂ ਲਈ ਬਣਾਇਆ ਹੈ ਤਾਂ ਕਿ ਤੁਸੀਂ ਪਰਮਾਤਮਾ ਅਤੇ ਅਧਿਆਤਮ ਦੇ ਨਾਲ ਜੁੜ ਸਕੋ। ਆਪਾਂ ਇਸ ਚੈਨਲ ਦੇ ਉੱਤੇ ਆਤਮਾ, ਪਰਮਾਤਮਾ ਅਤੇ ਅਧਿਆਤਮ ਦੇ ਬਾਰੇ ਗੱਲਾਂ ਕਰਦੇ ਹਾਂ ਅਤੇ ਇਸ ਵੀਡੀਓ ਇਸ ਚੈਨਲ ਦੇ ਉੱਤੇ ਮੈਂ ਇੰਗਲਿਸ਼ ਦੇ ਵਿੱਚ ਵੀਡੀਓ ਵੀ ਪਾਈਆਂ ਹੋਈਆਂ ਹਨ ਅਤੇ ਹਿੰਦੀ ਦੇ ਵਿੱਚ ਵੀ ਵੀਡੀਓ ਮੈਂ ਪਾਉਂਦਾ ਰਹਿੰਦਾ ਹਾਂ ਅਤੇ ਪੰਜਾਬੀ ਦੇ ਵਿੱਚ ਵੀ ਮੈਂ ਵੀਡੀਓ ਇਸ ਦੇ ਉੱਤੇ ਚੈਨਲ ਦੇ ਉੱਤੇ ਪਾਉਂਦਾ ਰਹਾਂਗਾ। ਤਾਂ ਅੱਜ ਸਾਡੀ ਵੀਡੀਓ ਦਾ ਟੌਪਿਕ ਹੈ ਕਿ ਸਾਨੂੰ ਮੀਟ ਆਂਡਾ ਕਿਉਂ ਨਹੀਂ ਖਾਣਾ ਚਾਹੀਦਾ, ਸਾਨੂੰ ਜੀਵ ਹੱਤਿਆ ਕਿਉਂ ਨਹੀਂ ਕਰਨੀ ਚਾਹੀਦੀ? ਕਿਉਂਕਿ gurbani ਦੇ ਵਿੱਚ ਲਿਖਿਆ ਹੋਇਆ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਹੈ ਕਿ ਇਹ ਧਰਤੀ ਇੱਕ ਕਰਮਾਂ ਸੰਦਲਾ ਖੇਤ ਹੈ। ਜਿਸ ਤਰ੍ਹਾਂ ਦੇ ਵੀ ਅਸੀਂ ਕਰਮ ਅਸੀਂ ਇਸ ਧਰਤੀ ਦੇ ਉੱਤੇ ਬੀਜਾਂਗੇ ਤਾਂ ਸਾਨੂੰ ਉਸੇ ਤਰ੍ਹਾਂ ਦਾ ਫਲ ਸਾਡੇ ਜੀਵਨ ਦੇ ਵਿੱਚ ਪ੍ਰਾਪਤ ਹੋਵੇਗਾ। ਅਤੇ ਜੇ ਅਸੀਂ ਚੰਗੇ ਕਰਮ ਕਰਾਂਗੇ, ਪਾਠ ਪੂਜਾ ਸਿਮਰਨ ਧਿਆਨ ਕਰਾਂਗੇ ਅਤੇ ਅਸੀਂ ਜੇ ਦਸਵੰਧ ਕੱਢਾਂਗੇ, ਗਰੀਬਾਂ ਦਾ ਭਲਾ ਕਰਾਂਗੇ, ਜਾਨਵਰਾਂ ਦੀ ਸੇਵਾ ਕਰਾਂਗੇ, ਗੁਰੂ ਘਰ ਦੇ ਵਿੱਚ ਸੇਵਾ ਕਰਾਂਗੇ, ਤਾਂ ਉਸ ਦਾ ਫਲ ਸਾਨੂੰ ਚੰਗਾ ਮਿਲੇਗਾ। ਸਰਬੱਤ ਦਾ ਭਲਾ ਕਰਾਂਗੇ ਤਾਂ ਉਸ ਦਾ ਫਲ ਚੰਗਾ ਮਿਲੇਗਾ ਅਤੇ ਸਾਡਾ ਵੀ ਭਲਾ ਹੀ ਹੋਵੇਗਾ, ਪਰਮਾਤਮਾ ਸਾਡਾ ਵੀ ਭਲਾ ਹੀ ਕਰੇਗਾ। ਪਰ ਜੇਕਰ ਅਸੀਂ ਮਾੜੇ ਕਰਮ ਕਰਾਂਗੇ, ਜੀਵ ਹੱਤਿਆ ਕਰਾਂਗੇ, ਕਿਸੇ ਦਾ ਕਤਲ ਕਰਾਂਗੇ, ਭਾਵੇਂ ਕਿਸੇ ਜਾਨਵਰ ਦਾ ਹੋਵੇ, ਭਾਵੇਂ ਕਿਸੇ ਇਨਸਾਨ ਦਾ ਹੋਵੇ, ਅਤੇ ਅਸੀਂ ਜਾਨਵਰਾਂ ਨੂੰ ਖਾਵਾਂਗੇ, ਤਾਂ ਉਹ ਸਾਡਾ ਇੱਕ ਕਰਮ ਬਣ ਰਿਹਾ ਹੈ। ਹਰੇਕ ਕਰਮ ਦਾ ਫਲ ਸਾਨੂੰ ਇਸ ਧਰਤੀ ਦੇ ਉੱਤੇ ਭੋਗਣਾ ਪਵੇਗਾ, ਉਸ ਦਾ ਲੇਖਾ ਦੇਣਾ ਪਵੇਗਾ। ਅਤੇ ਇਸੇ ਲਈ ਗੁਰੂ ਨਾਨਕ ਦੇਵ ਜੀ ਨੇ ਕਿਹਾ ਹੈ ਕਿ ਇਹ ਧਰਤੀ ਇੱਕ ਜਿਹਾ ਬੀਜਾ ਸੋ ਲੁਣੇ ਕਰਮਾ ਸੰਦਲਾ ਖੇਤ। ਮਤਲਬ ਕਿ ਇਹ ਧਰਤੀ ਇੱਕ ਕਰਮਾਂ ਦਾ ਖੇਤ ਹੈ। ਇਸ ਦੇ ਵਿੱਚ ਅਸੀਂ ਜਿੱਦਾਂ ਦੇ ਕਰਮ ਕਰਾਂਗੇ, ਉਸੇ ਤਰ੍ਹਾਂ ਦਾ ਫਲ ਅਸੀਂ ਵੱਢਾਂਗੇ। ਅਤੇ ਹੋਰ ਵੀ ਜਿੱਦਾਂ ਕਈ ਉਦਾਹਰਨਾਂ, ਕਹਾਵਤਾਂ ਮਸ਼ਹੂਰ ਨੇ ਕਿ ਮੰਗੇ ਪਸ਼ੌਰੀ ਦਾਖਾਂ ਅਤੇ ਕਿੱਕਰ ਬੀਜੇ ਜੱਟ, ਵੀ ਬੀਜ ਤੂੰ ਕ ਕਿੱਕਰਾਂ ਦੇ ਬੀਜਦਾ ਪਿਆ ਹੈ ਅਤੇ ਕਿਉਂਕਿ ਕਿੱਕਰਾਂ ਦੇ ਕਿੱਕਰਾਂ ਨੂੰ ਕੰਡੇ ਲੱਗਦੇ ਹਨ, ਬੀਜ ਤੂੰ ਕੰਡਿਆਂ ਦੇ ਕਿੱਕਰਾਂ ਦੇ ਬੀਜ ਰਿਹਾ ਹੈ ਅਤੇ ਪਸ਼ੌਰੀ ਦਾਖਾਂ ਦਾ ਫਲ ਭਾਲਦਾ ਪਿਆ ਹੈ।
ਕਿੱਕਰਾਂ ਦਾ ਬੀਜ ਬੀਜ ਕੇ। ਅਤੇ ਇਸੇ ਕਰਕੇ ਫਿਰ ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਕਿ ਅਸੀਂ ਧਰਤੀ ਦੇ ਵਿੱਚ ਅਸੀਂ ਕਣਕ ਦਾ ਬੀਜ ਬੀਜਦੇ ਹਾਂ ਤਾਂ ਸਾਨੂੰ ਕਣਕ ਮਿਲਦੀ ਹੈ, ਅਤੇ ਜੇ ਅਸੀਂ ਚੌਲਾਂ ਦੇ ਝੋਨੇ ਦਾ ਬੀਜ ਲਾਉਂਦੇ ਹਾਂ ਧਰਤੀ ਦੇ ਵਿੱਚ ਤਾਂ ਸਾਨੂੰ ਚੌਲ ਮਿਲਦੇ ਹਨ। ਜੇ ਅਸੀਂ ਅੰਬ ਦਾ ਬੀਜ ਬੀਜਦੇ ਹਾਂ ਧਰਤੀ ਦੇ ਵਿੱਚ ਤਾਂ ਸਾਨੂੰ ਅੰਬ ਦਾ ਫਲ ਮਿਲਦਾ ਹੈ, ਅਤੇ ਜੇ ਅਸੀਂ ਮਿਰਚ ਦਾ ਬੀਜ ਬੀਜਦੇ ਹਾਂ ਤਾਂ ਸਾਨੂੰ ਮਿਰਚ ਦਾ ਫਲ ਸਾਨੂੰ ਪ੍ਰਾਪਤ ਹੁੰਦਾ ਹੈ ਧਰਤੀ ਦੇ ਵਿੱਚੋਂ। ਅਤੇ ਜੇ ਅਸੀਂ ਕਿੱਕਰਾਂ ਦੇ ਬੀਜ ਬੀਜਦੇ ਹਾਂ ਧਰਤੀ ਦੇ ਵਿੱਚ ਤਾਂ ਸਾਨੂੰ ਕਿੱਕਰ ਦਾ ਫਲ ਹੀ ਸਾਨੂੰ ਪ੍ਰਾਪਤ ਹੁੰਦਾ ਹੈ ਧਰਤੀ ਦੇ ਵਿੱਚੋਂ। ਅਤੇ ਸਾਡੀ ਜੋ ਜ਼ਿੰਦਗੀ ਹੈ, ਇਹ ਵੀ ਇੱਕ ਖੇਤੀ ਹੈ। ਇਸ ਦੇ ਵਿੱਚ ਅਸੀਂ ਜੋ ਵੀ ਕਰਮ ਕਰਾਂਗੇ, ਮਾੜੇ ਜਾਂ ਚੰਗੇ ਕਰਮ, ਉਸੇ ਤਰ੍ਹਾਂ ਦਾ ਫਲ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਪ੍ਰਾਪਤ ਹੋਵੇਗਾ। ਜੇ ਅਸੀਂ ਅੱਜ ਜਾਨਵਰਾਂ ਨੂੰ ਖਾ ਰਹੇ ਹਾਂ, ਜੀਵ ਹੱਤਿਆ ਕਰਦੇ ਪਏ ਹਾਂ ਅਸੀਂ, ਤਾਂ ਭਵਿੱਖ ਦੇ ਵਿੱਚ ਕੁਝ ਮਹੀਨੇ ਬਾਅਦ, ਕੁਝ ਸਾਲਾਂ ਬਾਅਦ, ਮੌਤ ਤੋਂ ਬਾਅਦ ਨਰਕਾਂ ਦੇ ਵਿੱਚ ਵੀ ਸਾਨੂੰ ਦੁੱਖ ਝੱਲਣੇ ਪੈਣਗੇ ਅਤੇ ਸਾਨੂੰ ਇਸ ਜੀਵਨ ਦੇ ਵਿੱਚ ਵੀ ਬਿਮਾਰੀਆਂ ਦਾ ਸਾਹਮਣਾ ਕਰਨਾ ਪਵੇਗਾ। ਕਾਰੋਬਾਰਾਂ ਦੇ ਵਿੱਚ ਕਾਰੋਬਾਰ ਦੇ ਵਿੱਚ ਘਾਟੇ ਸਾਨੂੰ ਪੈਣਗੇ ਅਤੇ ਸਾਡੇ ਘਰ ਦੇ ਵਿੱਚ ਪੈਸਿਆਂ ਦੀ ਬਰਕਤ ਵੀ ਨਹੀਂ ਰਹੇਗੀ। ਸਾਡੇ ਜੋ ਕੰਮਕਾਰ ਅਸੀਂ ਕਰਨਾ ਚਾਹੁੰਦੇ ਹਾਂ, ਜੋ ਸਾਡੇ ਸੁਪਨੇ ਹਨ, ਉਹਨਾਂ ਦੇ ਵਿੱਚ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤੁਸੀਂ ਦੇਖਿਆ ਹੋਵੇਗਾ ਕਿ ਕਈ ਲੋਕ ਕੰਮ ਸ਼ੁਰੂ ਕਰਦੇ ਹਨ, ਕੋਈ ਵੀ ਇੰਨਾ ਪੈਸਾ ਬਰਬਾਦ ਕਰਦੇ ਹਨ ਕੰਮ ਸ਼ੁਰੂ ਕਰਨ ਵਾਸਤੇ, ਕੋਈ ਵੀ ਕਾਰੋਬਾਰ, ਪਰ ਉਹ ਕੰਮ ਕਈ ਵਾਰ ਸਿਰੇ ਨਹੀਂ ਚੜ੍ਹਦਾ ਅਤੇ ਪੈਸਾ ਲੱਗਿਆ ਕਾਰੋਬਾਰ ਦੇ ਵਿੱਚ ਡੁੱਬ ਜਾਂਦਾ ਹੈ ਅਤੇ ਕਾਰੋਬਾਰ ਵੀ ਡੁੱਬ ਜਾਂਦਾ ਹੈ ਅਤੇ ਪੈਸਾ ਵੀ ਡੁੱਬ ਜਾਂਦਾ ਹੈ। ਅਤੇ ਇਹੀ ਗੱਲਾਂ ਹਨ ਕਿ ਅਸੀਂ ਕਰਮ ਜਿੱਦਾਂ ਦੇ ਅਸੀਂ ਜੇ ਮਾੜੇ ਕਰਮ ਅਸੀਂ ਬੀਜਾਂਗੇ ਆਪਣੇ ਜੀਵਨ ਦੇ ਵਿੱਚ, ਤਾਂ ਇਹ ਸਾਡੀ ਜ਼ਿੰਦਗੀ ਦੇ ਵਿੱਚ ਸਾਡੀ ਸਫਲਤਾ ਅਤੇ ਸਾਡੇ ਕਾਰੋਬਾਰ ਦੇ ਵਿੱਚ ਰੁਕਾਵਟਾਂ ਪੈਦਾ ਕਰਨਗੀਆਂ, ਇਹ ਸਾਡੇ ਜੋ ਮਾੜੇ ਕਰਮ ਹਨ। ਇਸੇ ਲਈ ਸਾਨੂੰ ਜੀਵ ਹੱਤਿਆ ਨਹੀਂ ਕਰਨੀ ਚਾਹੀਦੀ ਅਤੇ ਨਾ ਹੀ ਸਾਨੂੰ ਇਹ ਮਾਸ ਅਤੇ ਆਂਡਾ ਨਹੀਂ ਖਾਣਾ ਚਾਹੀਦਾ, ਕਿਉਂਕਿ ਦਰਗਾਹ ਦਰਗਾਹ ਕਹਿ ਰਹੇ ਹਾਂ, ਸੋਰੀ, ਮਤਲਬ ਕਿ ਮੌਤ ਤੋਂ ਬਾਅਦ ਜਦੋਂ ਅਸੀਂ ਸਾਡੀ ਮੌਤ ਹੋਣੀ ਹੈ, ਮੌਤ ਤੋਂ ਬਾਅਦ ਸਾਡੀ ਰੂਹ ਨਰਕਾਂ ਦੇ ਵਿੱਚ ਵੀ ਜਾਵੇਗੀ, ਕਿਉਂਕਿ ਅਸੀਂ ਜੀਵ ਹੱਤਿਆ ਕੀਤੀ ਹੈ ਅਤੇ ਅਸੀਂ ਮਾਸ ਖਾਧਾ ਹੈ। ਉੱਥੇ ਵੀ ਸਾਡੀ ਰੂਹ ਨੂੰ ਤਸੀਹੇ, ਜੋ ਸਾਡਾ ਸੂਖਸ਼ਮ ਸਰੀਰ ਹੈ, ਇਸ ਪੰਜ ਭੌਤਿਕ ਸਰੀਰ ਦੇ ਵਿੱਚ ਸਾਹ ਲਿਆ ਰਿਹਾ ਹੈ, ਇਸ ਨੂੰ ਜਮਦੂਤ ਇੱਥੋਂ ਕੱਢ ਕੇ ਤੀਸਰੇ ਨੇਤਰ ਰਾਹੀਂ ਜਾਂ ਅੱਖਾਂ ਰਾਹੀਂ ਜਾਂ ਨੱਕ ਰਾਹੀਂ ਜਾਂ ਮੂੰਹ ਰਾਹੀਂ ਸਾਡੇ ਸਰੀਰ ਦੇ ਵਿੱਚ ਜੋ ਨੌ ਸੁਰਾਖ ਹਨ, ਦਸਵਾਂ ਇਹ ਗੁਪਤ ਹੈ, ਇਹ ਇਸ ਸਾਡੇ ਸਰੀਰ ਦੇ ਕਿਸੇ ਵੀ ਸੁਰਾਖ ਵਿੱਚੋਂ ਜਮਦੂਤ ਸਾਡੀ ਰੂਹ ਨੂੰ ਖਿੱਚ ਕੇ ਲੈ ਕੇ ਜਾਣਗੇ। ਜਿਸ ਤਰ੍ਹਾਂ ਅਸੀਂ ਨੌਹਾਂ ਨੂੰ ਪਲਾਸ ਦੇ ਨਾਲ ਖਿੱਚਦੇ ਹਾਂ, ਇਸੇ ਤਰ੍ਹਾਂ ਰੂਹ ਨੂੰ ਉਹ ਖਿੱਚ ਕੇ ਸਰੀਰ ਵਿੱਚੋਂ ਲੈ ਕੇ ਜਾਣਗੇ। ਇਸੇ ਕਰਕੇ ਜਦੋਂ ਅਸ ਜੇ ਅਸੀਂ ਸਾਡੇ ਜੀਵਨ ਦੇ ਵਿੱਚ ਪਾਪ ਬੀਜੇ ਹੁੰਦੇ ਹਨ, ਪਾਪ ਕਰਮ ਕੀਤੇ ਹੁੰਦੇ ਹਨ, ਤਾਂ ਮੌਤ ਦੇ ਸਮੇਂ ਸਾਡੀ ਜੋ ਮੌਤ ਹੁੰਦੀ ਹੈ, ਬਹੁਤ ਦੁਖਦਾਈ ਹੁੰਦੀ ਹੈ ਅਤੇ ਸਾਨੂੰ ਮੌਤ ਦੇ ਸਮੇਂ ਬਹੁਤ ਜ਼ਿਆਦਾ ਦੁੱਖ ਤਕਲੀਫ ਹੁੰਦੀ ਹੈ, ਕਿਉਂਕਿ ਜੋ ਯਮਦੂਤ ਹੁੰਦੇ ਹਨ, ਉਹ ਸਾਡੀ ਰੂਹ ਨੂੰ ਸਰੀਰ ਵਿੱਚੋਂ ਖਿੱਚਦੇ ਹਨ। ਇਸ ਤਰ੍ਹਾਂ ਖਿੱਚਦੇ ਹਨ ਜਿੱਦਾਂ ਕਿ ਅਸੀਂ ਪਲਾਸ ਨਾਲ ਨਹੁੰ ਖਿੱਚਦੇ ਹਾਂ, ਇਸ ਤਰ੍ਹਾਂ ਦਾ ਦਰਦ ਹੁੰਦਾ ਹੈ। ਅਤੇ ਰੂਹ ਫਿਰ ਜਦੋਂ ਮੌਤ ਤੋਂ ਬਾਅਦ ਫਿਰ ਨਰਕਾਂ ਦੇ ਵਿੱਚ ਜਾਂਦੀ ਹੈ, ਉੱਥੇ ਵੀ ਸਾਡੇ ਸੂਖਸ਼ਮ ਸਰੀਰ ਨੂੰ ਬਹੁਤ ਜ਼ਿਆਦਾ ਤਸੀਹੇ ਦਿੱਤੇ ਜਾਂਦੇ ਹਨ। ਉੱਥੇ ਬਿੱਛੂ, ਸੱਪ, ਠੂਹੇ ਦੰਦੀਆਂ ਵੱਢਦੇ ਹਨ। ਸਾਨੂੰ ਬ੍ਰਹਮ ਗਿਆਨ ਨਹੀਂ ਹੈ ਨਰਕਾਂ ਦਾ, ਜੋ ਮੌਤ ਤੋਂ ਬਾਅਦ ਦੀ ਦੁਨੀਆ ਦਾ ਸਾਨੂੰ ਗਿਆਨ ਨਹੀਂ ਹੈ, ਕਿਉਂਕਿ ਸਾਡਾ ਜੋ ਇਹ ਦਸਵਾਂ ਦਵਾਰ ਹੈ, ਇਹ ਬੰਦ ਹੈ। ਦਸਵਾਂ ਦਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ gurbani ਵਿੱਚ ਲਿਖਿਆ ਵੀ ਹੋਇਆ ਹੈ ਕਿ ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਵੀ ਸਾਡੇ ਸਰੀਰ ਦੇ ਵਿੱਚ ਨੌ ਦਰਵਾਜ਼ੇ, ਜੋ ਸਾਡੇ ਦੋ ਅੱਖਾਂ, ਦੋ ਕੰਨ, ਦੋ ਨੱਕ ਦੇ ਸੁਰਾਖ, ਇੱਕ ਮੂੰਹ ਦਾ ਸੁਰਾਖ ਹੋ ਗਿਆ, ਇੱਕ ਮਲ, ਦੋ ਮਲ ਅਤੇ ਮੂਤਰ ਦੇ ਸੁਰਾਖ ਹੋ ਗਏ, ਇਹ ਨੌ ਦਰਵਾਜ਼ੇ ਹਨ। ਅਤੇ ਜੋ ਦਸਵਾਂ ਦਰਵਾਜ਼ਾ ਹੈ, ਇਹ ਬੰਦ ਹੈ। ਅਤੇ ਇਹੀ ਰੱਬ ਨੂੰ ਦੇਖਣ ਵਾਲੀ ਅੱਖ ਹੈ, ਇਹੀ ਨਰਕਾਂ ਸਵਰਗਾਂ ਨੂੰ ਦੇਖਣ ਵਾਲੀ ਅੱਖ ਹੈ, ਮੌਤ ਤੋਂ ਬਾਅਦ ਦੀ ਦੁਨੀਆ ਨੂੰ ਦੇਖਣ ਵਾਲੀ ਅੱਖ ਹੈ। ਜਦੋਂ ਤੱਕ ਸਾਡੀ ਇਹ ਅੱਖ ਨਹੀਂ ਖੁੱਲ੍ਹੇਗੀ, ਸਾਨੂੰ ਜੰਮਣ ਮਰਨ ਦਾ ਗਿਆਨ ਨਹੀਂ ਹੋਵੇਗਾ, ਸਾਨੂੰ ਨਰਕਾਂ ਸਵਰਗਾਂ ਦਾ ਗਿਆਨ ਨਹੀਂ ਹੋਵੇਗਾ, ਆਤਮਾ ਪਰਮਾਤਮਾ ਦਾ ਗਿਆਨ ਨਹੀਂ ਹੋਵੇਗਾ। ਇਸ ਦਸਵੇਂ ਦਵਾਰ ਨੂੰ ਖੋਲ੍ਹਣ ਵਾਸਤੇ ਸਾਨੂੰ ਕਿਸੇ ਸੰਤ ਮਹਾਂਪੁਰਸ਼ ਦੀ ਸੰਗਤ ਕਰਨੀ ਪਵੇਗੀ, ਜਿਸ ਜਿੱਦਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਅਸਲੀ ਸੰਤ ਮਹਾਂਪੁਰਸ਼ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਵਰਗੇ ਕਿਸੇ ਅਸਲੀ ਸੰਤ ਮਹਾਂਪੁਰਸ਼ ਦੀ ਸਾਨੂੰ ਸੰਗਤ ਕਰਨੀ ਪਵੇਗੀ, ਸਾਧ ਸੰਗਤ ਕਰਨੀ ਪਵੇਗੀ ਅਤੇ ਸਾਨੂੰ ਆਪਣੇ ਜੀਵਨ ਨੂੰ ਸੁਧਾਰਨਾ ਪਵੇਗਾ। ਸਾਧੂ ਸੰਤਾਂ ਦੇ ਬਚਨਾਂ ਦੇ ਉੱਤੇ ਆਪਣਾ ਜੀਵਨ ਸਾਨੂੰ ਚਲਾਉਣਾ ਪਵੇਗਾ। ਆਪਣੇ ਮਾੜਾ ਜੀਵਨ ਸਾਨੂੰ ਬਦਲ ਕੇ ਚੰਗੇ ਜੀਵਨ ਵਿੱਚ ਤਬਦੀਲ ਕਰਨਾ ਪਵੇਗਾ। ਇਹੀ ਸ਼ਰਤ ਹੈ ਦਸਵੇਂ ਦਵਾਰ ਨੂੰ ਖੋਲ੍ਹਣ ਦੀ। ਅਤੇ ਸਾਨੂੰ ਸਾਧੂ ਸੰਤ ਫਿਰ ਉਹ ਨਾਲੇ ਧਿਆਨ ਲਾਉਣ ਦੀ, ਸਿਮਰਨ ਕਰਨ ਦੀ ਵਿਧੀ ਵੀ ਸਿਖਾਉਂਦੇ ਹਨ ਕਿ ਦਸਵਾਂ ਦਵਾਰ ਖੋਲ੍ਹਣਾ ਕਿਵੇਂ ਹੈ, ਸਮਾਧੀ ਲਾਉਣੀ ਕਿਵੇਂ ਹੈ। ਮੈਂ ਆਪਣੇ ਚੈਨਲ ਦੇ ਉੱਤੇ ਮੈਡੀਟੇਸ਼ਨ ਦੀ, ਧਿਆਨ ਲਾਉਣ ਦੀ, ਸਿਮਰਨ ਲਾਉਣ ਦੀ, ਸਮਾਧੀ ਲਾਉਣ ਦੀ ਵਿਧੀ ਇੱਥੇ ਇੱਕ ਵੀਡੀਓ ਬਣਾਈ ਹੋਈ ਹੈ ਅਤੇ ਉਹ ਪਲੇਲਿਸਟ ਦੇ ਵਿੱਚ ਜਾ ਕੇ ਤੁਸੀਂ ਪੰਜਾਬੀ, ਹਿੰਦੀ, ਇੰਗਲਿਸ਼ ਦੇ ਵਿੱਚ, ਤਿੰਨੇ ਭਾਸ਼ਾਵਾਂ ਦੇ ਵਿੱਚ ਸਮਾਧੀ ਲਾਉਣੀ ਕਿਵੇਂ ਹੈ, ਮੈਡੀਟੇਸ਼ਨ ਕਰਨਾ ਕਿਵੇਂ ਹੈ ਤੀਸਰੀ ਅੱਖ ਦਾ, ਦਸਵੇਂ ਦਵਾਰ ਦਾ, ਉਹ ਤੁਸੀਂ ਉਸ ਵੀਡੀਓ ਨੂੰ ਦੇਖ ਸਕਦੇ ਹੋ ਜਾ ਕੇ ਅਤੇ ਉਸ ਤੋਂ ਸਿੱਖ ਸਕਦੇ ਹੋ ਵੀ ਧਿਆਨ ਲਾਉਣਾ ਕਿਵੇਂ ਹੈ। ਅਤੇ ਜਦ ਤੱਕ ਅਸੀਂ ਸਾਧੂ ਸੰਤਾਂ ਦੇ ਬਚਨਾਂ 'ਤੇ ਨਹੀਂ ਚੱਲਦੇ, ਆਪਣਾ ਜੀਵਨ ਨਹੀਂ ਬਦਲਦੇ, ਅਤੇ ਉਦੋਂ ਤੱਕ ਇਹ ਸਾਡਾ ਜੋ ਦਸਵਾਂ ਦਵਾਰ ਹੈ, ਉਹ ਨਹੀਂ ਖੁੱਲ੍ਹੇਗਾ। ਜੇ ਤੁਸੀਂ ਧਿਆਨ ਦੀ ਵਿਧੀ ਸਿੱਖ ਵੀ ਲਵੋਗੇ ਕਿ ਧਿਆਨ ਲਾਉਣਾ ਕਿਵੇਂ ਹੈ, ਪਰ ਜਦ ਤੱਕ ਤੁਸੀਂ ਆਪਣਾ ਜੀਵਨ ਨਹੀਂ ਬਦਲਦੇ, ਉਹਨਾਂ ਦੇ ਸਾਧੂ ਸੰਤਾਂ ਦੇ ਬਚਨਾਂ 'ਤੇ ਚੱਲਦੇ ਨਹੀਂ, ਉਦੋਂ ਤੱਕ ਧਿਆਨ ਲਾਉਣ ਦਾ ਵੀ ਕੋਈ ਫਾਇਦਾ ਨਹੀਂ ਹੋਵੇਗਾ।
ਇਸੇ ਕਰਕੇ ਕਹਿੰਦੇ ਹਨ ਕਿ ਜੋ ਇਹ ਸਿੱਖੀ ਦਾ ਮਾਰਗ ਹੈ, ਸਿੱਖੀ ਖੰਡਿਓ ਤਿੱਖੀ, ਵੀ ਇਹ ਸਿੱਖੀ ਦਾ ਮਾਰਗ ਬਹੁਤ ਮੁਸ਼ਕਲ ਹੈ ਇਹ, ਕਿਉਂਕਿ ਆਪਣੇ ਜੀਵਨ ਨੂੰ ਬਦਲਣਾ ਬਹੁਤ ਔਖਾ ਹੈ, ਕਿਉਂਕਿ ਅਸੀਂ ਆਪਣੇ ਮਨ ਦੇ ਅਧੀਨ ਹੋ ਕੇ, ਮਨਮੁਖ ਹੋ ਕੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਅਧੀਨ ਹੋ ਕੇ ਬਹੁਤ ਸਾਰੇ ਪਾਪ ਕਰਦੇ ਹਾਂ, ਬਹੁਤ ਸਾਰੀਆਂ ਗਲਤੀਆਂ ਕਰਦੇ ਹਨ ਕਰਦੇ ਹਾਂ ਅਸੀਂ। ਜੋ ਸਾਡੀਆਂ ਮਨ ਦੀਆਂ ਆਦਤਾਂ ਹਨ, ਅਸੀਂ ਆਪਣੀਆਂ ਮਾੜੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੇ। ਇਸੇ ਕਰਕੇ ਵਾਰਿਸ ਸ਼ਾਹ ਨੇ ਕਿਹਾ ਹੈ ਕਿ ਵਾਰਿਸ ਸ਼ਾਹ ਆਦਤਾਂ ਜਾਂਦੀਆਂ ਨਾ, ਮਾੜੀਆਂ ਆਦਤਾਂ ਜਾਂਦੀਆਂ ਨਾ ਛੇਤੀ। ਇਸੇ ਕਰਕੇ ਜੋ ਸਾਡੀ ਆਦਤਾਂ ਹਨ ਉਹ ਸੁਧਰਦੀਆਂ ਨਹੀਂ ਜਲਦੀ, ਅਤੇ ਸਭ ਤੋਂ ਔਖਾ ਕੰਮ ਇਹੀ ਹੈ ਕਿ ਸਾਧੂ ਸੰਤਾਂ ਦੇ ਬਚਨਾਂ ਦੇ ਉੱਤੇ ਚੱਲਣਾ। ਪਰ ਜਿਵੇਂ ਜਿਵੇਂ ਅਸੀਂ ਇਹ ਜੋ ਰੂਹਾਨੀ ਸਫ਼ਰ ਤੈਅ ਕਰਨ ਦਾ ਹੈ, ਅਧਿਆਤਮ ਦਾ ਰਸਤਾ ਹੈ, ਇਹ ਇਹ ਸਹਿਜ ਮਾਰਗ ਹੈ, ਇਹ ਇੱਕਦਮ ਮਤਲਬ ਕਿ ਇੱਕਦਮ ਇੱਕਦਮ ਹਾਸਲ ਹੋਣ ਵਾਲਾ ਇਹ ਪਰਮਾਤਮਾ ਨੂੰ ਹਾਸਲ ਕਰਨਾ, ਤੀਜੀ ਅੱਖ ਇਹ ਦਸਵਾਂ ਦਵਾਰ ਖੋਲ੍ਹਣਾ, ਇਹ ਇਹ ਇੱਕ ਦਿਨ ਦਾ ਕੰਮ ਨਹੀਂ ਹੈ। ਇਹ ਸਹਿਜੇ ਸਹਿਜੇ ਜਿਵੇਂ ਜਿਵੇਂ ਅਸੀਂ ਧਿਆਨ ਲਾਉਂਦੇ ਹਾਂ, ਸਮਾਧੀ ਲਾਉਂਦੇ ਹਾਂ, ਉਵੇਂ ਉਵੇਂ ਸਾਡਾ ਮਨ ਤਬਦੀਲ ਹੁੰਦਾ ਜਾਂਦਾ ਹੈ। ਸਾਡਾ ਮਨ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਅਲੱਗ ਹੁੰਦਾ ਜਾਂਦਾ ਹੈ ਅਤੇ ਫਿਰ ਜਾ ਕੇ ਕਿਤੇ ਸਾਡੇ ਮਨ ਦਾ ਜਦੋਂ ਜਦੋਂ ਸੁਧਾਰ ਹੁੰਦਾ ਹੈ ਤਾਂ ਸਾਡੀਆਂ ਆਦਤਾਂ ਵੀ ਆਪਣੇ ਆਪ ਹੌਲੀ ਹੌਲੀ ਬਦਲਣੀਆਂ ਸ਼ੁਰੂ ਹੋ ਜਾਂਦੀਆਂ ਹਨ। ਅਤੇ ਮੇਨ ਟੋਪਿਕ ਸਾਡਾ ਇਹੀ ਸੀਗਾ ਵੀ ਇਸ ਵੀਡੀਓ ਦੇ ਵਿੱਚ ਕਿ ਅਸੀਂ ਇਹ ਜੋ ਮਾਸ, ਮੱਛੀ, ਆਂਡਾ ਜੋ ਵੀ ਅਸੀਂ ਖਾ ਰਹੇ ਹਾਂ, ਜਾਨਵਰਾਂ ਨੂੰ ਮਾਰ ਰਹੇ ਹਾਂ, ਜੀਵ ਹੱਤਿਆ ਕਰਦੇ ਪਏ ਹਾਂ ਹਾਂ ਅਸੀਂ ਅਤੇ ਜਾਨਵਰਾਂ ਨੂੰ ਖਾਂਦੇ ਹਾਂ, ਇਹ ਅਸੀਂ ਆਪਣਾ ਜੀਵਨ ਦੇ ਵਿੱਚ ਪਾਪ ਕਰਮ ਬੀਜਦੇ ਪਏ ਹਾਂ ਅਤੇ ਇਸ ਦਾ ਫਲ ਸਾਨੂੰ ਦੁੱਖ ਦੇ ਰੂਪ ਦੇ ਵਿੱਚ ਸਾਨੂੰ ਭੋਗਣਾ ਪਵੇਗਾ, ਇੱਥੇ ਵੀ ਅਤੇ ਦਰਗਾਹ ਅਗਾਂਹ ਅੱਗੇ ਜਾ ਕੇ ਸਾਨੂੰ ਨਰਕਾਂ ਦੇ ਵਿੱਚ ਵੀ ਇਹ ਦੁੱਖ ਭੋਗਣੇ ਪੈਣਗੇ। ਅਤੇ ਅਗਾਂਹ ਸਾਨੂੰ ਜਦੋਂ ਅਗਲੇ ਜਨਮ ਦੇ ਵਿੱਚ ਵੀ ਸਾਨੂੰ ਵੀ ਫਿਰ ਚੁਰਾਸੀ ਲੱਖ ਜੂਨਾਂ, ਸਾਡੀ ਆਤਮਾ ਨੂੰ ਵੀ ਚੁਰਾਸੀ ਲੱਖ ਜੂਨਾਂ ਦਾ ਸਰੀਰ ਮਿਲੇਗਾ ਫਿਰ ਜਾ ਕੇ, ਜੇ ਅਸੀਂ ਮਾਸ ਖਾਵਾਂਗੇ ਅਤੇ ਜੀਵ ਹੱਤਿਆ ਕਰਾਂਗੇ ਤਾਂ ਅਸੀਂ ਵੀ ਬੱਕਰੇ, ਸੂਰ, ਕੁੱਤੇ, ਗਊ, ਬਲਦ, ਇੱਦਾਂ ਦੀਆਂ ਚੁਰਾਸੀ ਲੱਖ ਜੂਨਾਂ ਦੇ ਵਿੱਚ ਸਾਨੂੰ ਵੀ ਫਿਰ ਉਸੇ ਤਰ੍ਹਾਂ ਕਤਲ ਕੀਤਾ ਜਾਵੇਗਾ, ਕਿਉਂਕਿ ਅਸੀਂ ਜੀਵ ਹੱਤਿਆ ਕੀਤੀ ਹੋਈ ਹੈ, ਪਰ ਹਿਸਾਬ ਤਾਂ ਸਾਨੂੰ ਦੇਣਾ ਹੀ ਪਵੇਗਾ। ਅਤੇ ਸਾ ਸਾਡੇ ਸਾਡੇ ਸਰੀਰ ਵੀ ਫਿਰ ਜੀਵਾਂ ਦੇ ਰੂਪ ਦੇ ਵਿੱਚ ਸਾਡੇ ਸਾਡੇ ਵੀ ਗਲਾਂ ਦੇ ਉੱਤੇ ਛੁਰੀਆਂ ਚੱਲਣਗੀਆਂ, ਸਾਨੂੰ ਵੀ ਤਸੀਹੇ ਸੇਮ ਉਹਨਾਂ ਜਾਨਵਰਾਂ ਵਾਂਗੂ ਸਹਿਣੇ ਪੈਣਗੇ ਅਤੇ ਸਾਡਾ ਸਾਡਾ ਮਾਸ ਵੀ ਫਿਰ ਲੋਕ ਫਿਰ ਖਾਣਗੇ, ਕਿਉਂਕਿ ਅਸੀਂ ਅਗਲੇ ਜਨਮ ਦੇ ਵਿੱਚ ਸਾਡੀ ਆਤਮਾ ਨੂੰ ਚੁਰਾਸੀ ਲੱਖ ਜੂਨਾਂ ਦੇ ਵਿੱਚ ਜਾਨਵਰਾਂ ਦਾ ਸਰੀਰ ਮਿਲੇਗਾ ਅਤੇ ਸਾਡਾ ਵੀ ਮਾਸ ਫਿਰ ਅਗਲੇ ਜਨਮ ਦੇ ਵਿੱਚ ਜ਼ਰੂਰ ਖਾਧਾ ਜਾਵੇਗਾ। ਅਤੇ ਇਸ ਗੱਲ ਲਈ ਇਸੇ ਕਰਕੇ ਤਾਂ ਮੈਂ ਤੁਹਾਨੂੰ ਇਹ ਗੱਲਾਂ ਦ ਦੱਸਦਾ ਪਿਆ ਵਾਂ ਕਿ ਇਸ ਗੱਲ 'ਤੇ ਜ਼ਰੂਰ ਗੌਰ ਕਰਿਓ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਨਹੀਂ ਚਾਹੁੰਦੇ, ਆਪਣੀ ਜ਼ਿੰਦਗੀ ਦੇ ਵਿੱਚ ਸਫਲਤਾ ਚਾਹੁੰਦੇ ਹੋ, ਤਾਂ ਅੱਜ ਤੋਂ ਹੀ ਤੁਸੀਂ ਇਹ ਮਾਸ ਆਂਡਾ ਖਾਣੇ ਬੰਦ ਕਰ ਦੇਵੋ, ਤਾਂ ਹੀ ਤੁਹਾਡੇ ਜੀਵਨ ਦੇ ਵਿੱਚ ਤਬਦੀਲੀ ਆਵੇਗੀ, ਸੁੱਖ ਸ਼ਾਂਤੀ ਆਵੇਗੀ ਅਤੇ ਤੁਹਾਡੇ ਜੀਵਨ ਦੇ ਵਿੱਚ ਸਫਲਤਾ ਆਵੇਗੀ। ਤਾਂ ਅੱਜ ਇਹ ਵੀਡੀਓ ਮੈਂ ਐਂਡ ਕਰਨ ਲੱਗਿਆ ਹਾਂ, ਖਤਮ ਕਰਨ ਲੱਗਿਆ ਹਾਂ, ਅਤੇ ਜਲਦ ਹੀ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੇਂ ਹੋਰ ਟੋਪਿਕ ਦੇ ਨਾਲ ਤੁਹਾਨੂੰ ਮਿਲਾਂਗੇ। ਅਤੇ ਇਹ ਮੇਰੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਵੋ ਅਤੇ ਮੇਰੀਆਂ ਹੋਰ ਆਉਣ ਵਾਲੀਆਂ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ, ਅਤੇ ਜੋ ਪੁਰਾਣੀਆਂ ਵੀਡੀਓ ਹਨ ਉਹਨਾਂ ਨੂੰ ਵੀ ਗਿਆ ਧਿਆਨ ਨਾਲ ਜ਼ਰਾ ਗੌਰ ਨਾਲ ਦੇਖੋ। ਉਹਦੇ ਵਿੱਚ ਵੀ ਤੁਹਾਨੂੰ ਉਹਨਾਂ ਵੀਡੀਓਜ਼ ਦੇ ਵਿੱਚ ਵੀ ਬਹੁਤ ਸਾਰੀ ਜਾਣਕਾਰੀ ਮਿਲੇਗੀ ਅਤੇ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਤਾਂ ਮਿਲਦੇ ਹਾਂ ਦੋਸਤੋ ਆਪਾਂ ਅਗਲੀ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ, ਸਤਿ ਸ੍ਰੀ ਅਕਾਲ, ਰੱਬ ਰਾਖਾ।